ਨਮਸਕਾਰ, will TV ਦੇ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਪਾਕਿਸਤਾਨ ਦੀ। ਦਰਅਸਲ ਪਾਕਿਸਤਾਨ ਦੇ ਵਿੱਚ 11 ਮਾਰਚ ਨੂੰ ਇੱਕ ਟ੍ਰੇਨ ਹਾਈਜੈਕ ਹੋਈ ਸੀ। ਜਾਫਰ ਐਕਸਪ੍ਰੈਸ ਨੂੰ ਬਲੋਚਿਸਤਾਨ ਦੀ ਉਸ ਲੜਾਕੂਆਂ ਦੇ ਵੱਲੋਂ ਹਾਈਜੈਕ ਕਰ ਲਿਆ ਗਿਆ ਸੀ, BLA, Balochistan liberation army ਦੇ ਵੱਲੋਂ। ਸੋ ਹੁਣ ਇੱਕ ਹੋਰ ਫਿਦਾਇਨੀ ਹਮਲਾ ਜਿਹੜਾ ਹੈ ਪਾਕਿਸਤਾਨ ਦੇ ਉੱਪਰ ਕੀਤਾ ਹੈ। ਪਾਕਿਸਤਾਨ ਦੇ ਉੱਪਰ ਬੰਬ ਬਰਸਾਏ ਗਏ ਨੇ, ਮਿਲਟਰੀ ਵਾਹਨਾਂ ਦੇ ਉੱਪਰ ਇਹ ਹਮਲਾ ਕੀਤਾ ਗਿਆ ਹੈ ਔਰ ਇਸ ਦੇ ਵਿੱਚ ਜੋ ਆਰਮੀ ਦੇ ਵੱਲੋਂ, ਫਿਦਾਇਨੀ ਆਰਮੀ ਦੇ ਵੱਲੋਂ ਦੱਸਿਆ ਜਾ ਰਿਹਾ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ 90 ਦੇ ਕਰੀਬ ਪਾਕਿਸਤਾਨੀ ਸੈਨਿਕ ਇਹਦੇ ਵਿੱਚ ਮਾਰ ਦਿੱਤੇ ਨੇ। ਹਾਲਾਂਕਿ ਪਾਕਿਸਤਾਨ ਸਰਕਾਰ ਦੇ ਵੱਲੋਂ ਇਹ ਅਫੀਸ਼ੀਅਲ ਤੌਰ ਦੇ ਉੱਤੇ ਕਿਹਾ ਗਿਆ ਕਿ ਸਿਰਫ 5 ਜਿਹੜੇ ਸੈਨਿਕ ਸਾਡੇ ਮਾਰੇ ਗਏ ਨੇ ਇਸ ਹਮਲੇ ਦੇ ਵਿੱਚ। ਉਸ ਤੋਂ ਪਹਿਲਾਂ ਜਿਹੜਾ ਹਮਲਾ ਹੋਇਆ ਸੀ, ਟ੍ਰੇਨ ਹਾਈਜੈਕ ਹੋਈ ਸੀ, 11 ਮਾਰਚ ਨੂੰ ਟ੍ਰੇਨ ਹਾਈਜੈਕ ਹੋਈ। 12 ਮਾਰਚ ਨੂੰ ਪਾਕਿਸਤਾਨੀ ਆਰਮੀ ਨੇ ਕਿਹਾ ਸੀ ਕਿ ਅਸੀਂ ਸਕਸੈਸਫੁਲ ਹੋ ਗਏ ਹਾਂ, ਉਸ ਆਪਰੇਸ਼ਨ ਨੂੰ ਅਸੀਂ ਖਤਮ ਕਰ ਦਿੱਤਾ ਹੈ। 13 ਮਾਰਚ ਨੂੰ ਫਿਰ ਤੋਂ BLA ਦੇ ਵੱਲੋਂ ਇੱਕ ਪੋਸਟ ਪਾ ਕੇ ਦੱਸਿਆ ਗਿਆ ਸੀ ਕਿ ਪਾਕਿਸਤਾਨੀ ਆਰਮੀ ਝੂਠ ਬੋਲ ਰਹੀ ਹੈ, 12 ਤਰੀਕ ਨੂੰ ਆਪਰੇਸ਼ਨ ਖਤਮ ਨਹੀਂ ਹੋਇਆ। ਉਹਨਾਂ ਨੇ 13 ਤਰੀਕ ਨੂੰ ਪੋਸਟ ਪਾ ਕੇ ਕਿਹਾ ਸੀ ਕਿ ਆਪਰੇਸ਼ਨ ਅਜੇ ਵੀ ਜਾਰੀ ਹੈ, ਮਤਲਬ 13 ਤੋਂ ਬਾਅਦ ਉਹ ਆਪਰੇਸ਼ਨ ਖਤਮ ਹੋਇਆ ਸੀ, ਪਰ ਪਾਕਿਸਤਾਨੀ ਆਰਮੀ ਦੇ ਵੱਲੋਂ ਪਹਿਲੇ ਇਹਦੀ ਪੁਸ਼ਟੀ ਕਰ ਦਿੱਤੀ ਗਈ ਸੀ 12 ਤਰੀਕ ਨੂੰ ਕਿ ਅਸੀਂ ਆਪਰੇਸ਼ਨ ਸਕਸੈਸਫੁਲ ਕਰ ਦਿੱਤਾ ਹੈ। ਇਸੇ ਤਰੀਕੇ ਦੇ ਨਾਲ ਹੁਣ ਫਿਰ ਤੋਂ ਬਲੋਚ ਲਿਬਰੇਸ਼ਨ ਆਰਮੀ ਦੇ ਵੱਲੋਂ ਮਿਲਟਰੀ ਦੇ ਜਿਹੜੇ ਵਾਹਨ ਜਾ ਰਹੇ ਸੀ, ਉਹਨਾਂ ਦੇ ਉੱਪਰ ਹਮਲਾ ਕੀਤਾ ਗਿਆ, ਬੰਬ ਸੁੱਟੇ ਗਏ ਨੇ ਔਰ ਉਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ 90 ਸੈਨਿਕਾਂ ਦੀ ਮੌਤ ਹੋ ਗਈ ਔਰ ਪਾਕਿਸਤਾਨੀ ਆਰਮੀ ਕਹਿ ਰਹੀ ਹੈ ਕਿ 5 ਸੈਨਿਕ ਸਾਡੇ ਜਿਹੜੇ ਨੇ ਉਹ ਇਸ ਦੇ ਵਿੱਚ ਮਾਰੇ ਗਏ ਨੇ। ਔਰ ਹੁਣ ਇਸ ਹਮਲੇ ਨੂੰ ਲੈ ਕੇ ਪਾਕਿਸਤਾਨੀ ਸਰਕਾਰ ਦੇ ਵੱਲੋਂ ਕੀ ਰੁਖ ਇਖਤਿਆਰ ਕੀਤਾ ਜਾਏਗਾ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਵੀ ਪਾਕਿਸਤਾਨ ਦੇ ਜਿਹੜੇ ਪ੍ਰਧਾਨ ਮੰਤਰੀ ਨੇ, ਉਹਨਾਂ ਦੇ ਸਲਾਹਕਾਰ ਦੇ ਵੱਲੋਂ ਇਹ ਇਲਜ਼ਾਮ ਲਗਾਇਆ ਗਿਆ ਸੀ ਕਿ ਭਾਰਤ ਦੇ ਵੱਲੋਂ ਇਹ ਸਾਰਾ ਕੁਝ ਕਰਵਾਇਆ ਜਾ ਰਿਹਾ, ਭਾਰਤੀ ਜਿਹੜੇ ਅਧਿਕਾਰੀ ਨੇ ਜਾਂ ਭਾਰਤ ਦੀਆਂ ਜਿਹੜੀਆਂ ਏਜੰਸੀਆਂ ਨੇ ਉਹ ਅਫਗਾਨਿਸਤਾਨ ਦੇ ਵਿੱਚ ਬੈਠੀਆਂ ਨੇ, ਅਫਗਾਨਿਸਤਾਨ ਦੇ ਵਿੱਚ ਬੈਠ ਕੇ ਸਾਰੀ ਵਿਉਂਤਬੰਦੀ ਬਣਦੀ ਹੈ, ਫਿਰ ਬਲੋਚਿਸਤਾਨ ਦੇ ਜਿਹੜੇ ਲੜਾਕੇ ਨੇ ਉਹਨਾਂ ਨੂੰ ਇੰਸਟਰਕਸ਼ਨ ਦਿੱਤੀਆਂ ਜਾਂਦੀਆਂ ਨੇ, ਫਿਰ ਇਹ ਲੋਕ ਆ ਕੇ ਪਾਕਿਸਤਾਨ ਦੇ ਵਿੱਚ ਹਮਲਾ ਕਰਦੇ ਨੇ ਔਰ ਸਿੱਧੇ ਤੌਰ ਤੇ ਭਾਰਤ ਦੇ ਉੱਪਰ ਇਲਜ਼ਾਮ ਲਗਾਇਆ ਸੀ ਪਾਕਿਸਤਾਨ ਨੇ ਟ੍ਰੇਨ ਨੂੰ ਹਾਈਜੈਕ ਕਰਨ ਦਾ ਵੀ। ਉਸ ਤੋਂ ਬਾਅਦ ਭਾਰਤੀ ਸਰਕਾਰ ਦੇ ਵੱਲੋਂ ਇਹ ਪੁਸ਼ਟੀ ਕੀਤੀ ਗਈ ਸੀ ਕਿ ਪਾਕਿਸਤਾਨ ਆਪਣੀਆਂ ਨਾਕਾਮੀਆਂ ਨੂੰ ਲੁਕਾਉਣ ਦੇ ਲਈ ਆਪਦੇ ਗੁਆਂਢੀ ਮੁਲਕਾਂ ਦੇ ਉੱਪਰ ਇਸ ਤਰੀਕੇ ਦੇ ਇਲਜ਼ਾਮ ਲਗਾਉਂਦਾ ਰਹਿੰਦਾ ਹੈ। ਭਾਰਤ ਦੀ ਕਦੇ ਵੀ ਇਹ ਮਨਸ਼ਾ ਨਹੀਂ ਰਹੀ ਹੈ ਕਿ ਦੂਸਰੇ ਗੁਆਂਢੀ ਮੁਲਕਾਂ ਦੇ ਉੱਪਰ ਕਿਸੇ ਤਰੀਕੇ ਦਾ ਵੀ ਐਸਾ ਦਬਾਅ ਬਣਾਇਆ ਜਾਵੇ, ਐਸੇ ਹਮਲੇ ਕਰਵਾਏ ਜਾਣ। ਸੋ ਉਸ ਨੂੰ ਨਕਾਰ ਦਿੱਤਾ ਸੀ, ਪਰ ਹੁਣ ਦੁਬਾਰਾ ਤੋਂ ਜਦੋਂ ਫਿਦਾਇਨੀ ਹਮਲਾ ਹੋਇਆ, ਉਸ ਤੋਂ ਬਾਅਦ ਪਾਕਿਸਤਾਨ ਸਰਕਾਰ ਦਾ ਕੀ ਰੁਖ ਰਹੇਗਾ, ਉਹਦੇ ਤੇ ਸਾਰਿਆਂ ਦੀਆਂ ਨਿਗਾਹਾਂ ਬਣੀਆਂ ਰਹਿਣਗੀਆਂ। ਪਰ ਦੂਸਰੇ ਪਾਸੇ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਪਾਕਿਸਤਾਨ ਨੂੰ ਇੱਕ ਸ਼ੀਸ਼ਾ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਦਰਅਸਲ ਪ੍ਰਧਾਨ ਮੰਤਰੀ ਮੋਦੀ ਵਿਦੇਸ਼ ਦੌਰੇ ਤੇ ਨੇ ਔਰ ਇਸ ਦਰਮਿਆਨ ਉਹਨਾਂ ਦੇ ਵੱਲੋਂ ਇੱਕ ਰੂਸੀ ਮੂਲ ਦੇ ਅਮਰੀਕੀ ਸਾਇੰਟਿਸਟ ਨੇ ਲੈਕਸ ਫਰੀਡਮੈਨ, ਉਹਨਾਂ ਦੇ ਨਾਲ ਇੱਕ ਪੋਡਕਾਸਟ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਗੱਲਬਾਤ ਕੀਤੀ। ਔਰ ਇਸ ਜੇਕਰ ਤੁਸੀਂ ਲੈਕਸ ਫਰੀਡਮੈਨ ਦੀ ਜਿਹਦੀ ਅਸੀਂ ਗੱਲ ਕਰ ਰਹੇ ਹਾਂ, ਜਿਹਦੇ ਨਾਲ ਪ੍ਰਧਾਨ ਮੰਤਰੀ ਨੇ ਪੋਡਕਾਸਟ ਦੇ ਮਾਧਿਅਮ ਦੇ ਨਾਲ ਗੱਲਬਾਤ ਕੀਤੀ, ਕਈ ਤਰੀਕੇ ਦੇ ਉਹਨਾਂ ਨੇ ਸਵਾਲਾਂ ਦੇ ਜਵਾਬ ਵੀ ਦਿੱਤੇ ਔਰ ਕਈ ਇਲਜ਼ਾਮ ਪਾਕਿਸਤਾਨ ਦੇ ਉੱਪਰ ਵੀ ਉਹਨਾਂ ਨੇ ਲਗਾਏ। ਔਰ ਉਹਨਾਂ ਨੇ ਇਸ ਟਾਈਮ ਦੇ ਉੱਤੇ ਕਿਹਾ ਕਿ ਮੈਂ, ਪ੍ਰਧਾਨ ਮੰਤਰੀ ਮੋਦੀ ਨੇ ਪਾਕਿਸਤਾਨ ਦਾ ਜ਼ਿਕਰ ਕਰਦਿਆਂ, ਕਿਉਂਕਿ ਇਸ ਦੇ ਵਿੱਚ RSS ਨੂੰ ਲੈ ਕੇ ਸਵਾਲ ਪੁੱਛੇ ਗਏ, ਭਾਰਤ ਦੇ ਪਾਕਿਸਤਾਨ ਦੇ ਨਾਲ ਸੰਬੰਧਾਂ ਨੂੰ ਲੈ ਕੇ ਸਵਾਲ ਪੁੱਛੇ ਗਏ, ਚੀਨ ਦੇ ਨਾਲ ਲੈ ਕੇ ਸੰਬੰਧਾਂ ਨੂੰ ਸਵਾਲ, ਖੇਡ ਨੂੰ ਲੈ ਕੇ, ਉਦਯੋਗ ਨੂੰ ਲੈ ਕੇ, ਹਰ ਇੱਕ ਤਰ੍ਹਾਂ ਦੇ ਸਵਾਲਾਂ ਦੇ ਜਵਾਬ ਪ੍ਰਧਾਨ ਮੰਤਰੀ ਮੋਦੀ ਨੇ ਦਿੱਤੇ। ਪਰ ਖਾਸ ਜੋ ਅੱਜ ਪੂਰੇ ਵਿਸ਼ਵ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਜਿਹੜਾ ਸਵਾਲ, ਉਹ ਇਹ ਸੀ ਕਿ ਪਾਕਿਸਤਾਨ ਦੇ ਨਾਲ ਭਾਰਤ ਦੇ ਸੰਬੰਧ ਚੰਗੇ ਕਿਉਂ ਨਹੀਂ ਹੋ ਰਹੇ, ਭਾਰਤੀ ਸਰਕਾਰ ਕਿਉਂ ਨਹੀਂ ਪਹਿਲ ਕਰ ਰਹੀ ਪਾਕਿਸਤਾਨ ਦੇ ਨਾਲ ਸੰਬੰਧ ਚੰਗੇ ਕਰਨ ਦੇ ਲਈ। ਤੇ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਮੈਂ ਆਪਣੇ ਸਹੁੰ ਚੁੱਕ ਸਮਾਗਮ ਦੇ ਵਿੱਚ ਨਵਾਜ਼ ਸ਼ਰੀਫ ਨੂੰ ਉਸ ਟਾਈਮ ਸੱਦਾ ਭੇਜਿਆ ਸੀ ਕਿ ਤੁਸੀਂ ਇਸ ਸਮਾਗਮ ਦੇ ਵਿੱਚ ਆਓ, ਔਰ ਕਹਿੰਦੇ ਸਾਡੀ ਕੋਸ਼ਿਸ਼ ਇਹੀ ਸੀ ਕਿ ਹੁਣ ਸੰਬੰਧ ਜਿਹੜੇ ਪਾਕਿਸਤਾਨ ਦੇ ਨਾਲ ਸਾਨੂੰ ਸੁਧਾਰਨੇ ਚਾਹੀਦੇ ਨੇ, ਪਰ ਨਵਾਜ਼ ਸ਼ਰੀਫ ਉਹਨਾਂ ਦੇ ਵੱਲੋਂ ਉਸ ਨੂੰ ਠੁਕਰਾ ਦਿੱਤਾ ਗਿਆ ਸਾਡੇ ਪ੍ਰਪੋਜ਼ਲ ਨੂੰ, ਉਹ ਸਹੁੰ ਚੁੱਕ ਸਮਾਗਮ ਦੇ ਵਿੱਚ ਨਹੀਂ ਆਏ। ਸਿੱਧੇ ਤੌਰ ਤੇ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਅਸੀਂ ਕਈ ਵਾਰ ਇਹ ਉਪਰਾਲਾ ਕਰ ਚੁੱਕੇ ਹਾਂ ਕਿ ਉਹਨਾਂ ਦੇ ਨਾਲ ਸੰਬੰਧ ਚੰਗੇ ਕੀਤੇ ਜਾਣ, ਪਰ ਪਾਕਿਸਤਾਨ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆ ਰਿਹਾ, ਉਹ ਬਾਰ-ਬਾਰ ਭਾਰਤ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕਰਦਾ ਹੈ। ਈਵਨ ਕਿ ਉਹਨਾਂ ਨੇ ਕਿਹਾ ਕਿ ਜਿਹੜਾ ਗੋਧਰਾ ਕਾਂਡ ਹੋਇਆ ਸੀ ਉਹਦੇ ਵਿੱਚ ਵੀ ਪਾਕਿਸਤਾਨ ਨੇ, ਪ੍ਰਧਾਨ ਮੰਤਰੀ ਮੋਦੀ ਕਹਿੰਦੇ ਕਿ ਮੈਨੂੰ ਸਿੱਧੇ ਤੌਰ ਦੇ ਉੱਤੇ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਸੀ। ਸੋ ਕਈ ਤਰੀਕੇ ਦੇ ਇਲਜ਼ਾਮ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਇਸ ਪੋਡਕਾਸਟ ਦੇ ਵਿੱਚ ਲਗਾਏ ਗਏ ਨੇ। ਜਿਸ ਫਰੀਡਮੈਨ ਦੇ ਵੱਲੋਂ ਇਹ ਪੋਡਕਾਸਟ ਕੀਤਾ ਗਿਆ, ਦੱਸਦੇ ਕਿ ਪ੍ਰਧਾਨ ਮੰਤਰੀ ਮੋਦੀ ਪਹਿਲੇ ਐਸੇ ਵੱਡੇ ਆਗੂ ਨਹੀਂ ਹੈ, ਦੁਨੀਆ ਦੇ ਵੱਡੇ ਲੀਡਰ ਨਹੀਂ। ਇਸ ਤੋਂ ਪਹਿਲਾਂ ਵੀ ਇਸ ਵਿਅਕਤੀ ਦੇ ਨਾਲ ਡੋਨਲਡ ਟਰੰਪ ਦੇ ਵੱਲੋਂ ਗੱਲਬਾਤ ਕੀਤੀ ਜਾ ਚੁੱਕੀ ਹੈ, Elon Musk, Vladimir Putin, Vladimir Zelensky, ਕਈ ਹੋਰ ਆਗੂ, ਮਾਰਕ ਜ਼ੁਕਰਬਰਗ, ਵੱਡੇ ਵੱਡੇ ਲੋਕ ਇਸ ਵਿਅਕਤੀ ਦੇ ਨਾਲ ਪੋਡਕਾਸਟ ਕਰਦੇ ਨੇ। ਸੋ ਪ੍ਰਧਾਨ ਮੰਤਰੀ ਮੋਦੀ ਵੀ ਜਦੋਂ ਉੱਥੇ ਗਏ ਹੋਏ ਸੀ ਤੇ ਉਹਨਾਂ ਦੇ ਨਾਲ ਵੀ ਉਹਨਾਂ ਨੇ ਵੀ ਇਸ ਪੋਡਕਾਸਟ ਦਾ ਵਿੱਚ ਉਹਨਾਂ ਨੇ ਗੱਲਬਾਤ ਕੀਤੀ ਔਰ ਕਈ ਤਰੀਕੇ ਦੇ ਐਸੇ ਸਵਾਲਾਂ ਨੂੰ ਲੈ ਕੇ ਜਿੱਥੇ ਉਹ RSS ਦੇ ਮਹਿਮਾ ਗਾਉਂਦੇ ਹੋਏ ਵੀ ਨਜ਼ਰ ਆਏ। RSS ਦਾ ਜਦੋਂ ਸਵਾਲ ਪੁੱਛਿਆ ਗਿਆ ਤੇ ਉਹਨਾਂ ਨੇ ਕਿਹਾ ਕਿ ਮੈਂ ਜੋ ਕੁਝ ਵੀ ਸਿੱਖਿਆ ਉਹ RSS ਤੋਂ ਸਿੱਖਿਆ, ਉਹਨਾਂ ਨੇ ਮੈਨੂੰ ਅਧਿਆਤਮਿਕ ਤੌਰ ਦੇ ਉੱਤੇ ਮਜ਼ਬੂਤ ਕੀਤਾ ਸੀ, ਸਵਾਮੀ ਵਿਵੇਕਾਨੰਦ ਨੂੰ ਉੱਥੇ ਪੜ੍ਹਿਆ। ਕਈ ਤਰੀਕੇ ਦੇ ਸਵਾਲ ਜਿਹੜੇ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਉਸ ਟਾਈਮ ਦੇ ਉੱਤੇ ਦਿੱਤੇ ਗਏ। ਇੱਕ ਖਬਰ ਭਾਰਤੀ ਮੂਲ ਦੀ ਸੁਨੀਤਾ ਵਿਲੀਅਮ ਦੇ ਨਾਲ ਜੁੜੀ ਹੋਈ ਹੈ। ਦਰਅਸਲ ਸੁਨੀਤਾ ਵਿਲੀਅਮ 8-9 ਮਹੀਨੇ ਪਹਿਲਾਂ ਪੁਲਾੜ ਦੇ ਵਿੱਚ ਗਏ ਸੀ ਔਰ ਇੱਕ ਸਾਂਝਾ ਆਪਰੇਸ਼ਨ ਸੀ। ਸਾਂਝੇ ਆਪਰੇਸ਼ਨ ਦੇ ਵਿੱਚ ਇੱਕ ਅਮਰੀਕਾ ਤੋਂ ਉਹ ਗਏ ਸੁਨੀਤਾ ਵਿਲੀਅਮ ਔਰ ਉਹਨਾਂ ਦੇ ਨਾਲ ਉਹਨਾਂ ਦੇ ਇੱਕ ਸਾਥੀ ਸੀ, ਔਰ ਉਹ ਜਦੋਂ ਪੁਲਾੜ ਦੇ ਵਿੱਚ ਗਏ ਤੇ ਕੋਈ 8 ਦਿਨਾਂ ਦਾ ਉਹਨਾਂ ਦਾ ਇੱਕ ਆਪਰੇਸ਼ਨ ਸੀ ਕਿ ਜਿੱਥੇ ਜਾ ਕੇ ਉਹਨਾਂ ਨੇ ਉੱਪਰ ਦੇਖ ਕੇ ਆਣਾ ਸੀ ਕਿ ਉਸ ਪੁਲਾੜ ਦੇ ਵਿੱਚ ਜਿੱਥੇ ਉਹ ਗਏ ਨੇ ਉੱਥੇ ਰਹਿਣ ਦੀ ਵਿਵਸਥਾ ਕਿੱਦਾਂ ਦੀ ਹੈ, ਕਿਉਂਕਿ ਹੋਰ ਵੀ ਬਹੁਤ ਸਾਰੇ ਲੋਕਾਂ ਨੇ ਉੱਥੇ ਜਾਣਾ ਸੀ। 8 ਦਿਨ ਦਾ ਇਹ ਉਹਨਾਂ ਦਾ ਸਾਰਾ ਪਲਾਨ ਸੀ, ਪਰ 8 ਦਿਨ ਬਾਅਦ ਉਹਨਾਂ ਦਾ ਜਿਹੜਾ ਜਿਸ ਫਲਾਈਟ ਦੇ ਵਿੱਚ ਉਹ ਗਏ ਸੀ 6 ਜੂਨ 2024 ਨੂੰ ਉਹ ਗਏ ਸੀ ਔਰ ਉਹਨਾਂ ਦਾ ਉਦੇਸ਼ ਇਹੀ ਸੀ ਵੀ ਉੱਥੇ ਸ਼ਮਤਾ ਦੇਖ ਕੇ ਆਣੀ ਵੀ ਸ਼ਮਤਾ ਕਿੰਨੀ ਕੁ ਹੈ ਉੱਥੇ, ਜੇ ਹੋਰ ਅਸੀਂ ਵਿਅਕਤੀਆਂ ਨੂੰ ਠਹਿਰਾਣਾ ਹੈ, ਉਹਨਾਂ ਨੂੰ ਛੱਡਣਾ ਹੈ ਤੇ ਉੱਥੇ ਦੀ ਸ਼ਮਤਾ ਕੀ ਹੈ। ਪਰ ਉਹਨਾਂ ਦੇ ਥਰਸਟਰ ਦੇ ਵਿੱਚ ਕਹਿੰਦੇ ਖਰਾਬੀ ਆ ਗਈ ਸੀ, ਜਿਸ ਦੇ ਕਰਕੇ 8 ਦਿਨ ਦੇ ਲਈ ਉਹ ਸਿਰਫ ਗਏ ਸੀ, ਪਰ 9 ਮਹੀਨੇ ਹੋ ਗਏ ਨੇ। ਪਿਛਲੇ 9 ਮਹੀਨਿਆਂ ਤੋਂ ਸੁਨੀਤਾ ਵਿਲੀਅਮ ਉੱਥੇ ਹੀ ਨੇ ਔਰ ਉਹਨਾਂ ਦਾ ਇੱਕ ਸਾਥੀ ਵੀ ਉੱਥੇ ਹੀ ਹੈ ਔਰ ਸੁਨੀਤਾ ਔਰ ਬੁੱਚ ਨੂੰ ਹੁਣ ਵਾਪਸ ਲੈ ਕੇ ਆਉਣ ਦੀਆਂ ਕਿਆਸਰਾਈਆਂ ਜਿਹੜੀਆਂ ਲਗਾਤਾਰ ਚੱਲ ਰਹੀਆਂ ਨੇ। ਔਰ ਭਾਰਤੀ ਮੂਲ ਦੇ ਸੁਨੀਤਾ ਵਿਲੀਅਮ ਫਸੇ ਹੋਏ ਨੇ, ਉੱਪਰ ਹੀ 8 ਦਿਨ ਦੇ ਲਈ ਗਏ ਸੀ, 9 ਮਹੀਨੇ ਹੋ ਗਏ ਨੇ, ਪਰ ਹੁਣ ਇੱਕ ਆਸ ਬੱਝੀ ਹੈ। ਆਸ ਇਸ ਤਰੀਕੇ ਨਾਲ ਬੱਝੀ ਹੈ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਉਹਨਾਂ ਨੂੰ ਬਾਰ-ਬਾਰ ਉੱਪਰੋਂ ਵਾਪਸ ਲਿਆਉਣ ਦੀ ਕੋਸ਼ਿਸ਼ ਚੱਲ ਰਹੀ ਸੀ, ਪਰ ਹਰੇਕ ਵਾਰ ਕਾਮਯਾਬ ਨਹੀਂ ਹੋ ਪਾ ਰਹੇ ਸੀ। ਪਰ ਹੁਣ ਐਲੋਨ ਮਸਕ ਦੀ ਕੰਪਨੀ ਹੈ ਸਪੇਸ ਐਕਸ, ਉਹਦਾ ਇੱਕ ਡਰੈਗਨ ਸਪੇਸ ਕਰਾਫਟ ਜਿਹੜਾ ਹੈ ਉਹ ਉੱਪਰ ਪਹੁੰਚ ਗਿਆ ਹੈ ਉਹਨਾਂ ਦੇ ਕੋਲ ਔਰ 4 ਵਿਅਕਤੀ ਉੱਪਰ ਪਹੁੰਚੇ ਨੇ ਉਹਨਾਂ ਦੇ ਕੋਲ। ਸੁਨੀਤਾ ਵਿਲੀਅਮ ਔਰ ਬੁੱਚ ਉਹਨਾਂ ਦੇ ਸਾਥੀ ਜਿਹੜੇ ਨੇ ਉਹ 8 ਦਿਨ ਲਈ ਜਿਹੜੇ ਗਏ ਸੀ ਉਹ ਉੱਪਰ ਹੀ ਨੇ, 4 ਲੋਕ ਹੋਰ ਗਏ ਨੇ ਔਰ 9 ਮਹੀਨੇ ਦੀ ਮੁਸ਼ੱਕਤ ਤੋਂ ਬਾਅਦ ਹੁਣ 19 ਮਾਰਚ ਨੂੰ ਸੁਨੀਤਾ ਵਿਲੀਅਮ ਵਾਪਸ ਧਰਤੀ ਤੇ ਆਉਣਗੇ ਔਰ ਇਹਦੇ ਲਈ ਸਾਰੇ ਪਾਸੇ ਲੋਕ ਦੁਆਵਾਂ ਕਰ ਰਹੇ ਨੇ ਕਿ ਉਹ ਸਹੀ ਸਲਾਮਤ ਵਾਪਸ ਆਣ, ਕਿਉਂਕਿ ਜਦੋਂ ਉਹਨਾਂ ਨੇ ਉੱਪਰੋਂ ਥੱਲੇ ਧਰਤੀ ਵੱਲ ਨੂੰ ਆਉਣਾ ਹੈ ਤੇ ਉਸ ਤੋਂ ਪਹਿਲਾਂ ਕਈ ਤਰੀਕੇ ਦੀਆਂ ਮੁਸੀਬਤਾਂ ਰਸਤੇ ਦੇ ਵਿੱਚ ਆ ਸਕਦੀਆਂ ਨੇ ਔਰ ਸਮੇਂ ਸਿਰ ਉਹਨਾਂ ਦੇ ਪੈਰਾਸ਼ੂਟ ਖੁੱਲ੍ਹ ਜਾਣ, ਇਸ ਲਈ ਦੁਆਵਾਂ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਉਹ ਧਰਤੀ ਵੱਲ ਨੂੰ, ਕਿਉਂਕਿ ਛੋਟੀ ਜਿਹੀ ਵੀ ਇੱਕ ਗਲਤੀ ਉਹ 6 ਦੇ 6 ਲੋਕਾਂ ਦੀ ਉਹਦੇ ਨਾਲ ਜਾਨ ਜਾ ਸਕਦੀ ਹੈ। ਸੋ ਇਸ ਕਰਕੇ ਹੁਣ ਦੁਆਵਾਂ ਦਾ ਦੌਰ ਜਿਹੜਾ ਹੈ ਪੂਰੀ ਦੁਨੀਆ ਦੇ ਵਿੱਚ ਚੱਲ ਰਿਹਾ ਕਿ ਸੁਨੀਤਾ ਵਿਲੀਅਮ ਔਰ ਉਹਨਾਂ ਦਾ ਸਾਥੀ ਜਿਹੜਾ ਹੈ ਬੁੱਚ, ਉਹ ਸਹੀ ਸਲਾਮਤ ਧਰਤੀ ਤੇ ਵਾਪਸ ਆਣ, ਕਿਉਂਕਿ ਪਿਛਲੇ 9 ਮਹੀਨਿਆਂ ਤੋਂ ਉਹ ਉੱਥੇ ਫਸੇ ਹੋਏ ਨੇ ਔਰ ਉੱਥੇ ਜਦੋਂ ਅਸਮਾਨ ਦੇ ਵਿੱਚ ਜਾਂਦੇ ਨੇ, ਪੁਲਾੜ ਦੇ ਵਿੱਚ, ਤੇ ਜ਼ਮੀਨ ਦੇ ਉੱਪਰ ਪੈਰ ਨਹੀਂ ਲੱਗਦੇ, ਵਿਅਕਤੀ ਹਵਾ ਦੇ ਵਿੱਚ ਹੀ ਰਹਿੰਦਾ ਹੈ। ਸੋ ਹੁਣ ਦੱਸਿਆ ਜਾ ਰਿਹਾ ਕਿ ਉਹਨਾਂ ਦੀਆਂ ਅੱਖਾਂ ਦਾ ਸਾਈਜ਼ ਬਹੁਤ ਛੋਟਾ ਹੋ ਗਿਆ ਹੈ ਔਰ ਉਹਨਾਂ ਦੀਆਂ ਜਿਹੜੀਆਂ ਹੱਡੀਆਂ ਨੇ ਉਹ ਛੋਟੀਆਂ ਹੋਣੀਆਂ ਸ਼ੁਰੂ ਹੋ ਗਈਆਂ ਨੇ, ਕਿਉਂਕਿ ਸਹੀ ਤਰੀਕੇ ਦੇ ਨਾਲ ਉਸ ਤਰੀਕੇ ਦਾ ਵਾਤਾਵਰਨ ਨਹੀਂ ਹੁੰਦਾ ਜਿਸ ਤਰੀਕੇ ਦਾ ਵਾਤਾਵਰਨ ਇੱਥੇ ਹੈ। ਇਸ ਕਰਕੇ ਸਿਰਫ ਉਹ 8 ਦਿਨਾਂ ਲਈ ਗਏ ਸੀ ਪਰ ਫਸ ਗਏ, ਇਸ ਕਰਕੇ ਉਹਨਾਂ ਦੇ ਸਰੀਰ ਦੇ ਵਿੱਚ ਤਬਦੀਲੀ ਆਣੀ ਸ਼ੁਰੂ ਹੋ ਗਈ ਔਰ ਜਲਦ ਤੋਂ ਜਲਦ ਉਹ ਦੋਵੇਂ ਸਾਥੀਆਂ ਨੂੰ ਥੱਲੇ ਲਿਆਉਣਾ ਬੜਾ ਜ਼ਰੂਰੀ ਸੀ। ਸੋ ਹੁਣ ਕਾਮਯਾਬੀ ਮਿਲਦੀ ਹੋਈ ਨਜ਼ਰ ਆ ਰਹੀ ਹੈ ਔਰ ਉਮੀਦ ਹੈ ਕਿ 19 ਮਾਰਚ ਨੂੰ ਸਭ ਕੁਝ ਠੀਕ ਠਾਕ ਹੋਏਗਾ ਔਰ ਸੁਨੀਤਾ ਵਿਲੀਅਮ ਦੁਬਾਰਾ ਤੋਂ ਫਿਰ ਤੋਂ ਧਰਤੀ ਤੇ ਉਤਰਨਗੇ। ਔਰ ਇਹ ਨਾਸਾ ਦਾ ਪ੍ਰੋਜੈਕਟ ਸੀਗਾ ਔਰ ਅਮਰੀਕਾ ਦੇ ਵਿੱਚ ਹੀ ਉਹਨਾਂ ਦੀ ਜਿਹੜੀ ਲੈਂਡਿੰਗ ਹੈ ਉਹ ਹੋਣ ਦੀ ਉਮੀਦ ਹੈ। ਇੱਕ ਖਬਰ ਸੀਐਮ ਭਗਵੰਤ ਮਾਨ ਔਰ ਅਰਵਿੰਦ ਕੇਜਰੀਵਾਲ ਦੇ ਨਾਲ ਜੁੜੀ ਹੋਈ ਰਹੀ ਹੈ। ਦਰਅਸਲ ਤੁਹਾਨੂੰ ਯਾਦ ਹੋਏਗਾ ਕਿ 3 ਸਾਲ ਪਹਿਲਾਂ 16 ਮਾਰਚ 2022 ਨੂੰ ਸਹੁੰ ਚੁੱਕ ਸਮਾਗਮ ਹੋਇਆ ਸੀ ਖਟਕੜ ਕਲਾਂ ਦੀ ਪਵਿੱਤਰ ਧਰਤੀ ਦੇ ਉੱਤੇ। ਉੱਥੇ ਸੀਐਮ ਭਗਵੰਤ ਮਾਨ ਉਹਨਾਂ ਦੇ ਵੱਲੋਂ ਸਹੁੰ ਚੁੱਕੀ ਗਈ ਸੀ ਉਹਨਾਂ ਨੇ ਜਦੋਂ ਮੁੱਖ ਮੰਤਰੀ ਬਣੇ ਨੇ ਉਹ, ਤੇ ਬੀਤੇ ਕੱਲ ਉਹਨਾਂ ਨੂੰ 3 ਸਾਲ ਪੂਰੇ ਹੋ ਗਏ ਔਰ 3 ਸਾਲ ਪੂਰੇ ਹੋਣ ਤੇ ਦੋਵੇਂ ਲੋਕ ਆਮ ਆਦਮੀ ਪਾਰਟੀ ਦੇ ਵੱਡੇ ਮੁਖੀ ਮੁੱਖ ਮੰਤਰੀ ਭਗਵੰਤ ਮਾਨ ਔਰ ਅਰਵਿੰਦ ਕੇਜਰੀਵਾਲ ਕੱਲ ਦਰਬਾਰ ਸਾਹਿਬ ਪਹੁੰਚੇ, ਰਾਮ ਮੰਦਿਰ ਪਹੁੰਚੇ, ਭਗਵਾਨ ਵਾਲਮੀਕੀ ਤੀਰਥ ਪਹੁੰਚੇ। ਉਹਨਾਂ ਨੇ ਉੱਥੇ ਜਾ ਕੇ ਉਹ ਨਤਮਸਤਕ ਹੋਏ ਔਰ ਨਤਮਸਤਕ ਹੋਣ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਅਰਵਿੰਦ ਕੇਜਰੀਵਾਲ ਨੇ ਕਈ ਸਵਾਲਾਂ ਦੇ ਜਵਾਬ ਦੇ ਦਿੱਤੇ ਜੋ ਸ਼ਾਇਦ ਮੀਡੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣੇ ਹੋਏ ਸੀ ਔਰ ਵਿਰੋਧੀ ਧਿਰਾਂ ਦੇ ਵੱਲੋਂ ਉਹਨਾਂ ਨੂੰ ਬਾਰ-ਬਾਰ ਨਿਸ਼ਾਨਾ ਬਣਾਇਆ ਜਾ ਰਿਹਾ ਸੀ। ਅਰਵਿੰਦ ਕੇਜਰੀਵਾਲ ਨੇ ਕਿਹਾ, ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਲਈ ਸਭ ਤੋਂ ਵੱਡਾ ਖਤਰਾ ਜਿਹੜਾ ਇਸ ਟਾਈਮ ਚਿੰਤਾ ਦਾ ਵਿਸ਼ਾ ਹੈ ਉਹ ਹੈ ਪੰਜਾਬ ਦੇ ਵਿੱਚ ਰਿਸ਼ਵਤਖੋਰੀ ਔਰ ਨਸ਼ਾ।
ਇਹਦੇ ਉੱਤੇ ਪਾਰ ਪਾਉਣ ਦੇ ਲਈ ਸਰਕਾਰ ਦੇ ਵੱਲੋਂ ਜੰਗ ਛੇੜੀ ਹੋਈ ਔਰ ਪੰਜਾਬ ਦੇ ਲੋਕਾਂ ਨੂੰ ਇਹਦੇ ਲਈ ਸਾਹਮਣੇ ਆਉਣਾ ਪਏਗਾ ਤਾਂ ਕਿ ਇਸ ਚੀਜ਼ ਦੇ ਉੱਪਰ ਨਿਜਾਤ ਪਾਈ ਜਾ ਸਕੇ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਸਾਡੇ 3 ਸਾਲ ਬਹੁਤ ਵਧੀਆ ਰਹੇ ਨੇ, 3 ਸਾਲ ਦੇ ਵਿੱਚ ਸਾਡੀ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਹੈ ਔਰ ਉਮੀਦ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਹੋਰ ਵਧੀਆ ਕੰਮ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਉਹ ਪੂਰੇ ਕਰਾਂਗੇ। ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਕਹਿ ਰਹੇ ਨੇ ਕਿ ਅਰਵਿੰਦ ਕੇਜਰੀਵਾਲ ਹੁਣ ਪੰਜਾਬ ਦੇ ਵਿੱਚ ਆ ਗਏ ਨੇ ਔਰ ਭਗਵੰਤ ਮਾਨ ਨੂੰ ਮੁੱਖ ਮੰਤਰੀ ਤੋਂ ਲਾਹ ਕੇ ਤੇ ਆਪ ਬੈਠਣਾ ਚਾਹੁੰਦੇ ਨੇ, ਉਹ ਕਹਿੰਦੇ ਕਿ ਮੈਂ ਉਹ ਲੋਕਾਂ ਨੂੰ ਸਪਸ਼ਟ ਕਰ ਦਿਆਂ ਕਿ ਅਗਲੇ 2 ਸਾਲ ਮੁੱਖ ਮੰਤਰੀ ਦੇ ਤੌਰ ਦੇ ਉੱਤੇ ਭਗਵੰਤ ਮਾਨ ਹੀ ਪੰਜਾਬ ਦੇ ਵਿੱਚ ਸੇਵਾਵਾਂ ਨਿਭਾਉਣਗੇ, ਕੋਈ ਚੇਂਜ ਨਹੀਂ ਹੋਏਗਾ। ਅਗਲੇ 5 ਸਾਲ ਜੇ ਤੁਸੀਂ ਸੇਵਾ ਦਾ ਮੌਕਾ ਦਿੰਦੇ ਹੋ ਤਾਂ ਵੀ ਭਗਵੰਤ ਮਾਨ ਹੀ ਸੇਵਾ ਪੰਜਾਬ ਦੇ ਵਿੱਚ ਨਿਭਾਉਣਗੇ। ਸੋ ਇਹਨਾਂ ਗੱਲਾਂ ਦੇ ਉੱਪਰ ਸਿੱਧੇ ਤੌਰ ਦੇ ਉੱਤੇ ਵਿਰਾਮ ਚਿੰਨ੍ਹ ਕੱਲ ਅਰਵਿੰਦ ਕੇਜਰੀਵਾਲ ਦੇ ਵੱਲੋਂ ਲਗਾ ਦਿੱਤਾ ਗਿਆ ਹੈ ਕਿ 3 ਸਾਲ ਮੁਕੰਮਲ ਹੋਣ ਤੇ ਅਸੀਂ ਮੱਥਾ ਟੇਕਿਆ ਔਰ ਅਗਲੇ 2 ਸਾਲ ਦੀ ਅਸੀਂ ਕਾਮਨਾ ਕਰਦੇ ਹਾਂ ਕਿ ਸਾਰੇ ਕੰਮ ਅਸੀਂ ਮੁਕੰਮਲ ਕਰ ਦਿਆਂਗੇ। ਔਰ ਉਹਨਾਂ ਨੇ ਕਿਹਾ ਕਿ ਲੋਕਾਂ ਦੇ ਨਾਲ ਕੀਤੇ ਹੋਏ ਹਰੇਕ ਵਾਅਦੇ ਨੂੰ ਅਸੀਂ ਵਫਾ ਕਰਾਂਗੇ ਔਰ ਇਸ ਕਰਕੇ ਤੁਸੀਂ ਕਿਸੇ ਤਰੀਕੇ ਦੀ ਚਿੰਤਾ ਨਹੀਂ ਕਰਨੀ ਹੈ। ਪੰਜਾਬ ਦੇ ਵਿੱਚੋਂ ਸਾਡਾ ਹੁਣ ਅਗਲਾ ਟੀਚਾ ਜਿਹੜਾ ਉਹ ਇਹੀ ਹੈ ਕਿ ਪੰਜਾਬ ਦੇ ਵਿੱਚੋਂ ਨਸ਼ਾ ਤੇ ਭ੍ਰਿਸ਼ਟਾਚਾਰ ਖਤਮ ਕਰਨਾ। ਹਾਲਾਂਕਿ ਸਰਕਾਰ 3 ਸਾਲ ਲੇਟ ਹੈ। ਜਦੋਂ ਸਰਕਾਰ 2022 ਦੇ ਵਿੱਚ ਸੱਤਾ ਦੇ ਵਿੱਚ ਆਈ ਸੀ ਉਦੋਂ ਇਹੀ ਵਾਅਦਾ ਕਰਕੇ ਆਈ ਸੀ ਕਿ ਪੰਜਾਬ ਦੇ ਵਿੱਚੋਂ ਭ੍ਰਿਸ਼ਟਾਚਾਰ ਕਿੱਦਾਂ ਖਤਮ ਕਰਨਾ ਹੈ, ਨਸ਼ਾ ਕਿੱਦਾਂ ਖਤਮ ਕਰਨਾ ਹੈ, ਮਾਈਨਿੰਗ ਤੋਂ ਪੈਸਾ ਕਿੱਦਾਂ ਵਾਪਸ ਲੈ ਕੇ ਆਉਣਾ ਹੈ। ਸੋ ਇਹ ਸਾਰੀਆਂ ਚੀਜ਼ਾਂ ਦੇ ਅਰਵਿੰਦ ਕੇਜਰੀਵਾਲ ਕਹਿੰਦੇ ਸੀ ਕਿ ਮੇਰੇ ਕੋਲ ਰੋਡ ਮੈਪ ਤਿਆਰ ਹੈ, ਬਸ ਤੁਸੀਂ ਸਾਨੂੰ ਮੌਕਾ ਦਿਓ, ਆਂਦੇ ਹੀ ਇਹ ਕੰਮ ਕਰ ਦੇਣਾ। ਹਾਲਾਂਕਿ 3 ਸਾਲ ਬੀਤ ਜਾਣ ਤੋਂ ਬਾਅਦ ਵੀ ਅੱਜ ਵੀ ਅਰਵਿੰਦ ਕੇਜਰੀਵਾਲ ਦੇ ਵੱਲੋਂ ਉਹੀ ਕਿਹਾ ਜਾ ਰਿਹਾ ਕਿ ਅਸੀਂ ਜੰਗ ਜਿਹੜੀ ਹੈ ਉਹ ਛੇੜੀ ਹੋਈ ਹੈ। ਸੋ ਇਸ ਤੋਂ ਸਪਸ਼ਟ ਹੁੰਦਾ ਕਿ ਪਿਛਲੇ 3 ਸਾਲਾਂ ਦੇ ਵਿੱਚ ਸਰਕਾਰ ਇਹ ਕੰਮ ਕਰਨ ਦੇ ਵਿੱਚ ਕਾਮਯਾਬ ਨਹੀਂ ਹੋਈ, ਪਰ ਜੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਕੰਮ ਸਰਕਾਰ ਕਰਨ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ, ਕਿਤੇ ਨਾ ਕਿਤੇ ਲੋਕਾਂ ਨੂੰ ਵੀ ਰਾਹਤ ਮਿਲੇਗੀ ਔਰ ਸਰਕਾਰ ਵੀ ਜਾ ਕੇ 2027 ਦੇ ਵਿੱਚ ਵੋਟਾਂ ਮੰਗਣ ਦੇ ਵਿੱਚ ਲੋਕਾਂ ਤੋਂ ਸ਼ਾਇਦ ਝਿਜਕ ਨਾ ਕਰੇ। ਇੱਕ ਅਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਖਬਰ ਹੈ। ਐਮਪੀ ਅਮ੍ਰਿਤਪਾਲ ਸਿੰਘ ਪਿਛਲੇ 2023 ਤੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਐਨਐਸਏ ਲੱਗਾ ਹੋਇਆ ਉਹਨਾਂ ਦੇ ਉੱਪਰ ਔਰ ਉਹਨਾਂ ਦੇ ਕਈ ਸਾਥੀਆਂ ਦੇ ਉੱਪਰ ਵੀ ਲੱਗਾ ਹੋਇਆ ਸੀ। ਹਾਲਾਂਕਿ ਐਨਐਸਏ 1 ਸਾਲ ਦਾ ਹੁੰਦਾ ਹੈ, ਪਰ ਸਰਕਾਰ ਦੇ ਵੱਲੋਂ ਐਨਐਸਏ ਉਹਨਾਂ ਦਾ ਹੋਰ ਵਧਾ ਦਿੱਤਾ ਗਿਆ ਸੀ ਸੁਰੱਖਿਆ ਕਾਰਨਾਂ ਨੂੰ ਲੈ ਕੇ, ਇਸ ਕਰਕੇ ਐਨਐਸਏ ਵਧਾ ਦਿੱਤਾ ਸੀ। ਪਰ ਹੁਣ ਐਨਐਸਏ ਫਿਰ ਤੋਂ ਖਤਮ ਹੋਣ ਵਾਲਾ ਹੈ ਔਰ ਰਾਹਤ ਦੀ ਖਬਰ ਇਹ ਹੈ ਕਿ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਅਮ੍ਰਿਤਪਾਲ ਸਿੰਘ ਦੇ ਸਾਥੀ 7 ਸਾਥੀਆਂ ਨੂੰ ਰਿਹਾ ਕਰ ਦਿੱਤਾ ਜਾਏਗਾ ਆਉਣ ਵਾਲੇ ਟਾਈਮ ਦੇ ਵਿੱਚ। ਅਮ੍ਰਿਤਪਾਲ ਸਿੰਘ ਦੇ ਜਿਹੜੇ ਸਾਥੀ ਨਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ, 7 ਸਾਥੀਆਂ ਨੂੰ ਪੁਲਿਸ ਜਿਹੜੀ ਹੈ ਉਹ ਛੱਡੇਗੀ ਔਰ ਐਸਪੀ ਗਿੱਲ ਦੀ ਅਗਵਾਈ ਦੇ ਵਿੱਚ ਇੱਕ ਟੀਮ ਜਿਹੜੀ ਹੈ ਉਹ ਡਿਬਰੂਗੜ੍ਹ ਜੇਲ੍ਹ ਜਾਏਗੀ ਔਰ ਉੱਥੋਂ ਇਹਨਾਂ ਨੂੰ ਪੰਜਾਬ ਲਿਆਂਦਾ ਜਾਏਗਾ ਔਰ ਉਸ ਤੋਂ ਬਾਅਦ ਲਿਆਉਣ ਤੋਂ ਬਾਅਦ ਇਹਨਾਂ ਨੂੰ ਅੱਗੇ ਇਹਨਾਂ ਦਾ ਜਾਣੀ ਕਿ ਐਨਐਸਏ ਨਹੀਂ ਵਧਾਇਆ ਜਾਏਗਾ। ਪਰ ਹੁਣ ਸਵਾਲ ਇਹ ਹੈ ਕਿ ਅਮ੍ਰਿਤਪਾਲ ਸਿੰਘ ਦੇ ਉੱਤੇ ਆਉਣ ਵਾਲੇ ਟਾਈਮ ਦੇ ਵਿੱਚ ਕੀ ਫੈਸਲੇ ਹੋ ਸਕਦੇ ਨੇ। ਲੋਕਾਂ ਦੇ ਸਾਰਿਆਂ ਦਾ ਜਿਹੜਾ ਧਿਆਨ ਹੈ ਉਹ ਇਸ ਗੱਲ ਤੇ ਬਣਿਆ ਹੋਇਆ ਕਿ ਅਮ੍ਰਿਤਪਾਲ ਦੇ ਲਈ ਕੀ ਫੈਸਲਾ ਆਏਗਾ ਆਉਣ ਵਾਲੇ ਟਾਈਮ ਦੇ ਵਿੱਚ, ਉਹ ਦੇਖਣਾ ਹੋਏਗਾ। ਇੱਕ ਖਬਰ ਕੱਲ ਜਲੰਧਰ ਦੇ ਨਾਲ ਬੜੀ ਵੱਡੀ ਖਬਰ ਜੁੜੀ ਹੋਈ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਥਾਣਿਆਂ ਦੇ ਵਿੱਚ ਤਕਰੀਬਨ 12 ਤੋਂ 13 ਥਾਣਿਆਂ ਦੇ ਉੱਪਰ ਪੰਜਾਬ ਦੇ ਗ੍ਰੇਨੇਡ ਹਮਲੇ ਹੋਏ ਔਰ ਉਸ ਤੋਂ ਬਾਅਦ ਇੱਕ ਮੰਦਭਾਗੀ ਖਬਰ ਬੀਤੇ ਦਿਨੀਂ ਅਸੀਂ ਤੁਹਾਨੂੰ ਦੱਸਿਆ ਸੀਗਾ ਕਿ ਅੰਮ੍ਰਿਤਸਰ ਦੇ ਇੱਕ ਠਾਕੁਰ ਦਵਾਰ ਮੰਦਿਰ ਦੇ ਉੱਪਰ ਗ੍ਰੇਨੇਡ ਹਮਲਾ ਕੀਤਾ ਗਿਆ ਨੌਜਵਾਨਾਂ ਦੇ ਵੱਲੋਂ ਦੇਰ ਰਾਤ 12:30 ਵਜੇ। ਪਰ ਹੁਣ ਇੱਕ ਹੋਰ ਖਬਰ ਨਵੀਂ ਸਾਹਮਣੇ ਆਈ ਹੈ, ਬੀਤੇ ਕੱਲ ਜਲੰਧਰ ਦੇ ਇੱਕ ਯੂਟਿਊਬਰ ਦੇ ਘਰ ਦੇ ਉੱਤੇ ਗ੍ਰੇਨੇਡ ਹਮਲਾ ਕੀਤਾ ਗਿਆ ਹੈ। ਸੋ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ ਔਰ ਹੈਪੀ ਪਾਸ਼ੀਆਂ ਔਰ ਉਹਦੇ ਸਾਥੀਆਂ ਦੇ ਵੱਲੋਂ ਇਹਦੀ ਜ਼ਿੰਮੇਵਾਰੀ ਲੈ ਲਈ ਗਈ ਹੈ। ਪਾਕਿਸਤਾਨ ਤੋਂ ਇੱਕ ਸੰਗਠਨ ਦੇ ਵੱਲੋਂ ਇਹ ਅਟੈਕ ਕਰਵਾਇਆ ਗਿਆ। ਉਹਨਾਂ ਨੇ ਵੀਡੀਓ ਪਾ ਕੇ ਇਹਦੀ ਪੁਸ਼ਟੀ ਕੀਤੀ ਹੈ ਕਿ ਜਲੰਧਰ ਦੇ ਵਿੱਚ ਜਿਹੜਾ ਹਮਲਾ ਹੋਇਆ ਹੈ ਯੂਟਿਊਬਰ ਦੇ ਘਰ ਦੇ ਉੱਪਰ, ਕਿਉਂਕਿ ਉਹ ਇਸਲਾਮ ਦੇ ਖਿਲਾਫ ਬੋਲਦਾ ਸੀ, ਇਸ ਕਰਕੇ ਇਸ ਵਿਅਕਤੀ ਨੂੰ ਅਸੀਂ ਛੱਡਾਂਗੇ ਨਹੀਂ। ਇਸ ਵਾਰ ਤਾਂ ਇਹ ਹਮਲੇ ਦੇ ਵਿੱਚ ਬਚ ਗਿਆ, ਉਸ ਤੋਂ ਬਾਅਦ ਇਹਦੇ ਉੱਪਰ ਫਿਰ ਤੋਂ ਦੁਬਾਰਾ ਹਮਲਾ ਹੋਏਗਾ, ਜੇ ਤੁਸੀਂ ਇਹਨੂੰ ਬਚਾ ਸਕਦੇ ਹੋ ਤੇ ਬਚਾ ਲਓ। ਨਾਲ ਹੀ ਉਹਨਾਂ ਨੇ ਇੱਕ ਹੁਸ਼ਿਆਰਪੁਰ ਦੇ ਵਿਅਕਤੀ ਨੂੰ ਵੀ ਧਮਕੀ ਦਿੱਤੀ ਹੈ ਕਿ ਆਉਣ ਵਾਲੇ ਟਾਈਮ ਦੇ ਉੱਤੇ ਉਹਦੇ ਉੱਪਰ ਵੀ ਹਮਲਾ ਹੋਏਗਾ। ਸੋ ਲਗਾਤਾਰ ਪੰਜਾਬ ਦੇ ਵਿੱਚ ਗ੍ਰੇਨੇਡ ਹਮਲੇ ਹੋ ਰਹੇ ਨੇ, ਧਮਕੀਆਂ ਦੇ ਦੇ ਕੇ ਹਮਲੇ ਹੋ ਰਹੇ ਨੇ ਔਰ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਿਹਾ ਜਾ ਰਿਹਾ ਕਿ ਪੰਜਾਬ ਦੀ ਜਿਹੜੀ ਕਾਨੂੰਨ ਵਿਵਸਥਾ ਹੈ ਉਹ ਬਹੁਤ ਵਧੀਆ ਹੈ। ਤੁਸੀਂ ਦੂਸਰੇ ਸੂਬਿਆਂ ਦੇ ਵਿੱਚ ਦੇਖੋ, ਉਹਨਾਂ ਦੇ ਮੁਕਾਬਲੇ ਸਾਡੀ ਕਾਨੂੰਨ ਵਿਵਸਥਾ ਬਹੁਤ ਵਧੀਆ ਹੈ। ਸਿੱਧੇ ਤੌਰ ਦੇ ਉੱਤੇ ਇਹ ਉਹੀ ਗੱਲ ਕਹਿਣ ਵਾਲੀ ਹੋ ਗਈ ਕਿ ਸਾਡੇ ਮੁੰਡੇ ਦੇ 5 ਨੰਬਰ ਆਏ ਸੀ, ਪਰ ਗੁਆਂਢੀਆਂ ਦੇ ਦੇਖੋ 3 ਆਏ, ਸਾਡਾ ਹੁਸ਼ਿਆਰ ਆ, ਭਾਵੇਂ ਫੇਲ ਹੋ ਗਿਆ ਉਹ, ਪਰ ਫਿਰ ਵੀ ਸਾਡੇ ਵਾਲਾ ਹੁਸ਼ਿਆਰ ਆ, ਉਹਦੇ 5 ਆਏ। ਸੋ ਇਹ ਲੋਕ ਪੰਜਾਬ ਦੇ ਕੀ ਚਾਹੁੰਦੇ ਨੇ? ਲੋਕ ਸੁਰੱਖਿਆ ਚਾਹੁੰਦੇ ਨੇ, ਨਾ ਕਿ ਇਹ ਚਾਹੁੰਦੇ ਕਿ ਦੂਸਰਾ ਸੂਬੇ ਦੇ ਵਿੱਚ ਕੀ ਹੋ ਰਿਹਾ ਤੇ ਸਾਡੇ ਸੂਬੇ 'ਚ ਕੀ ਹੋ ਰਿਹਾ। ਸੂਬੇ ਦੇ ਲੋਕ ਸੁਰੱਖਿਅਤ ਆਪਣੇ ਆਪ ਨੂੰ ਮਹਿਸੂਸ ਕਿਵੇਂ ਕਰਨਗੇ, ਉਹਦੇ ਲਈ ਲੋਕ ਚਾਹੁੰਦੇ ਨੇ ਕਿ ਐਸੀਆਂ ਘਟਨਾਵਾਂ ਨਾ ਵਾਪਰਨ, ਕਿਉਂਕਿ ਛੋਟੀ ਜਿਹੀ ਘਟਨਾ ਦੇ ਨਾਲ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ। ਸੋ ਪਹਿਲਾਂ ਥਾਣਿਆਂ ਦੇ ਉੱਪਰ ਅਟੈਕ ਹੁੰਦੇ ਰਹੇ, ਫਿਰ ਮੰਦਰ ਦੇ ਉੱਪਰ ਹੋ ਗਿਆ, ਹੁਣ ਕਿਸੇ ਦੇ ਘਰ ਦੇ ਉੱਪਰ ਵੀ ਹੋ ਗਿਆ। ਸੋ ਲੋਕ ਇਸ ਚੀਜ਼ ਨੂੰ ਲੈ ਕੇ ਚਿੰਤਤ ਨੇ। ਇਹ ਸੀ ਅੱਜ ਦੀਆਂ ਉਹ ਤਮਾਮ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।